ਹੈਲੋ ਹੈਲੋ, ਵਾਹ ਗੱਭਰੂ ਹੈ।
ਹੈਲੋ ਬਾਈ ਜੀ, ਸੱਤਰ ਦੀਆਂ ਟੀਮਾਂ ਰਹਿੰਦੀਆਂ ਵੇਟ ਕਰਾਉਣ ਵਾਲੀਆਂ, ਤੇ ਉਹ ਜਾ ਕੇ ਆਪਦਾ ਵੇਟ ਕਰਾ ਲੈਣਾ, ਸਾਰਿਆਂ ਦੇ ਮੈਚ ਹੋਣੇ ਆ।
ਹੈਲੋ ਹੈਲੋ, ਸੱਤਰ ਦੀਆਂ ਟੀਮਾਂ ਨੂੰ ਪਲੀਜ਼ ਬੇਨਤੀ ਹੈ, ਟੀਮਾਂ ਵੇਟ ਕਰਵਾ ਲੈਣ ਜੀ। ਸੱਤਰ ਦੇ ਖਿਡਾਰੀਆਂ ਨੂੰ ਪਲੀਜ਼ ਬੇਨਤੀ ਕਰਦੇ ਆ। ਅੱਜ ਕਹਿੰਦੇ ਧੂੜਕੋਟੀਏ ਕਾਲੂ ਦਾ ਕਹਿੰਦੇ ਮਨਦੀਪ ਵੱਲੋਂ ਵੀ ਕੱਪ ਦੇ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਇੱਕ ਸਾਈਡ ਮੁੰਡੇ ਕਹਿੰਦੇ ਸੇਖੇ ਵਾਲੇ ਖੇਡਦੇ ਆ, ਕੇਵਲ ਸੇਖੇ ਦੀਆਂ ਖੇਡ ਗਰਾਊਂਡਾਂ ਨਾਲ ਯਾਦਾਂ ਜੁੜੀਆਂ ਹੋਈਆਂ, ਪਰ ਮੁੰਡੇ ਕਹਿੰਦੇ ਭਾਂਗਰਾਂ ਦੀ ਵਧੀਆ ਟੀਮ ਬਣਾ ਕੇ ਹੋਇਆ। ਇੱਕ ਸਾਈਡ ਤੇ ਕਹਿੰਦੇ ਲੱਭਾ ਲੱਗਾ ਹੋਇਆ, ਮੁੰਡੇ ਲਵੀ ਵਰਗੇ, ਅੰਬੂ ਵਰਗੇ, ਤਿੰਨਾਂ ਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਵੇਗਾ? ਪੈਂਦੀ ਰੇਡ ਤੇ ਚਮਕੌਰ ਬਾਈ ਕਰਦੇ ਜੋ।
ਸਾਹਮਣੇ ਇਹਨੂੰ ਬੈਲੀ ਆਖਦੇ ਆ, ਉਹ ਬੈਲੀ ਦੀ ਪਾਈ ਹੋਈ ਕਬੱਡੀ ਹੈ, ਪਰ ਆਹ ਖਿਡਾਰੀ ਨੂੰ ਅੰਬੂ ਆਖਦੇ ਆ, ਇਹਦਾ ਭਾਂਗਰ ਪਿੰਡ ਹੈ। ਆਓ ਸਾਹਮਣੇ ਨੌਜਵਾਨ ਤਕੜੀ ਕੋਸ਼ਿਸ਼ ਕਰਦਾ ਹੋਇਆ, ਬੇਨਤੀ ਹੈ ਜੀ ਘੰਗ। ਲਓ ਸਾਹਮਣੇ ਇਸ ਵੇਲੇ ਦੇਖਣਾ ਵੀ ਨੌਜਵਾਨ ਭਾਂਗਰ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਜਾਫੀ ਤਿੰਨ ਤਿਆਰ ਨੇ, ਸੇਖਾ ਕਲਾ ਪਿੰਡ ਹੈ। ਉਹ ਸਾਹਮਣੇ ਵੱਡੇ ਪੱਟਾਂ ਦੇ ਉੱਪਰ ਥੱਪੀਆਂ, ਪਰ ਸਾਹਮਣੇ ਆਹ ਖਿਡਾਰੀ ਨੂੰ ਦੀਪ ਆਖਦੇ ਆ। ਆਓ ਸਾਹਮਣੇ ਦੀਪ ਇਸ ਸਮੇਂ ਤਗੜੀ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਅੰਕ ਵੇਖਦਾ ਵੀ ਨੌਜਵਾਨ ਧਾਵੀ ਆਪਣੀ ਟੀਮ ਲਈ ਜੁੜ ਗਿਆ। ਆਹ ਖਿਡਾਰੀ ਦਾ ਮਾਨ ਸਿੰਘ ਵਾਲਾ ਪਿੰਡ ਹੈ, ਇਹਨੂੰ ਗੁਰਦਾਸ ਆਖਦੇ ਆ। ਲੈ ਵੀ ਲੱਖਿਆ ਕਰ ਸਿਫਤ ਮੁੰਡੇ।
ਬੜਾ ਵਧੀਆ ਮੁਕਾਬਲਾ ਦੋਵਾਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਮੇਰੇ ਵੀਰੋ। ਜ਼ਿਲ੍ਹੇ ਫਰੀਦਕੋਟ ਦਾ ਕਹਿੰਦੇ ਮੰਨਿਆ ਪਰਮੰਨਿਆ ਪਿੰਡ ਹੈ, ਕਿਲੇ ਨੌ ਪਿੰਡ ਦੀ ਧਰਤੀ ਹੈ। ਸੱਤਰ ਦੇ ਪਹਿਲੇ ਰਾਉਂਡ ਦੇ ਬਹੁਤ ਵਧੀਆ ਮੁਕਾਬਲੇ ਖੇਡੇ ਜਾ ਰਹੇ ਆ। ਕੈਮਰੇ ਫੋਕਸ ਨੇ, ਦੁਨੀਆ ਦੀਆਂ ਨਿਗਾਹਾਂ ਗੱਡੀਆਂ, ਪਰ ਲੱਭਾ ਵਾਹ ਗੱਭਰੂ ਹੈ ਭਾਂਗਰਾ ਵਾਲਾ, ਕਹਿੰਦੇ ਲੱਭਾ ਬੱਲੇ ਬੱਲੇ ਕਰਵਾ ਗਿਆ ਹੈ, ਪਰ ਸਾਹਮਣੇ ਟੈਕਨੀਕਲ ਪੁਆਇੰਟ ਲਈ ਬਾਜਾ ਘੁਮਿਆਰੇ ਵਾਲਾ ਇਸ਼ਾਰਾ ਕਰ ਗਈ। ਪੁਆਇੰਟ ਭਾਂਗਰਾਂ ਦੀ ਟੀਮ ਦੇ ਹਿੱਸੇ ਦਾ ਹੈ। ਆਹ ਖਿਡਾਰੀ ਦਾ ਕਹਿੰਦੇ ਸਲੀਣਾ ਪਿੰਡ ਹੈ ਮੇਰੇ ਮਿੱਤਰੋ। ਇਹ ਆ ਰੇਸ਼ਮ ਦਾ ਪੇਂਡੂ, ਜਿੱਥੋਂ ਦਾ ਗੁਰਜੀਤ ਪਹਿਲੀਆਂ ਸਮਿਆਂ ਦੇ ਵਿੱਚ ਬਹੁਤ ਤਗੜਾ ਖੇਡਿਆ। ਇਹ ਆ ਲਵੀ ਕਹਿੰਦੇ ਸਲੀਣੇ ਦੀ ਧਰਤੀ ਦਾ ਹੈ। ਖੇਡ ਮੈਦਾਨ ਦੇ ਵਿੱਚ ਵਾਧਾ ਹੈ, ਦੁਨੀਆ ਦੀਆਂ ਨਿਗਾਹਾਂ ਗੱਡੀਆਂ ਹੋਈਆਂ ਮੇਰੇ ਵੀਰੋ। ਇੱਕ ਕਲੀ ਤੇ ਗੁਰਵਿੰਦਰ ਲੱਗਾ ਹੋਇਆ ਹੈ, ਸੇਖੇ ਦੀ ਧਰਤੀ ਦਾ ਹੈ। ਨਾਲ ਮੁੰਡੇ ਕਹਿੰਦੇ ਜੱਸੇ ਵਰਗੇ, ਦੀਪ ਵਰਗੇ, ਇਹਨੂੰ ਗੁਰਵਿੰਦਰ ਆਖਦੇ ਆ।
ਲਓ ਸਾਹਮਣੇ ਗੁਰਵਿੰਦਰ ਤਗੜੀ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਨੰਬਰ ਵੇਖਦੇ ਵੀ ਨੌਜਵਾਨ ਧਾਵੀ ਆਪਣੀ ਟੀਮ ਲਈ ਜੁੜ ਗਿਆ ਹੈ। ਇਸ ਤੋਂ ਬਾਅਦ ਜਿਹੜਾ ਘਾਂਗਾ ਤੇ ਨੱਥੂ ਵਾਲਾ ਗਰਬੀ, ਉਸ ਤੋਂ ਬਾਅਦ ਜਿਹੜਾ ਜਾਲੇ ਵਾਲਾ ਤੇ ਹਾਕਮ ਵਾਲਾ ਕਬੱਡੀ ਛਪੰਜਾ ਕਿਲੋ ਜਿਹੜਾ ਫਾਈਨਲ ਖੇਡਿਆ ਜਾਣਾ ਹੈ। ਉਹਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਵੀ ਟੀਮਾਂ ਖੇਡ ਗਰਾਊਂਡ ਦੇ ਲਾਗੇ ਆ ਜਾਣੀਆਂ। ਲਓ ਸਾਹਮਣੇ ਪਾਈ ਹੋਈ ਕਬੱਡੀ ਹੈ, ਆਹ ਖਿਡਾਰੀ ਨੂੰ ਬੈਲੀ ਆਖਦੇ ਆ। ਲੈ ਵੀ ਅੰਬੂ ਸਿਆ ਹੋ ਮੂਹਰੇ, ਉਹ ਅੰਬੂ ਸਿਆ ਹੋ ਮੂਹਰੇ। ਇੱਕ ਪਾਸੇ ਭਾਂਗਰਾ ਵਾਲਾ ਲੱਭਾ ਲੱਗਿਆ ਹੋਇਆ, ਪਰ ਸਾਹਮਣੇ ਆਹ ਖਿਡਾਰੀ ਨੂੰ ਲੱਭਾ ਆਖਦੇ ਆ, ਭਾਂਗਰ ਪਿੰਡ ਹੈ। ਉਹ ਸਾਹਮਣੇ ਲੱਭੇ ਨਾਲ ਹੋਈ ਹੈ ਹੱਥ ਜੋੜੀ, ਪਰ ਅੰਕ ਵੇਖਣਾ ਵੀ ਨੌਜਵਾਨ ਧਾਵੀ ਆਪਣੀ ਟੀਮ ਲਈ ਜੁੜ ਗਿਆ। ਇਹਨੂੰ ਵੈਲੀ ਆਖਦੇ ਆ, ਕਿਤੇ ਸਾਹਮਣੇ ਵੈਲੀ ਚੂੜ ਚੱਕੀ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਅਗਲੀ ਰੇਡ ਪਾਉਣ ਲਈ ਲਵੀ ਲੱਖਿਆ ਲਵੀ ਆ ਗਿਆ।
ਲਗਲੀ ਰੇਡ ਪਾਉਣ ਲਈ ਕਹਿੰਦੇ ਕੋਈ ਲਵੀ ਆਖਦਾ, ਕੋਈ ਲੱਭੀ ਆਖਦਾ। ਚਾਰਾਂ ਤੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਵੇਗਾ? ਤਿੰਨਾਂ ਤੋਂ ਚਾਰ ਹੋ ਗਏ ਹੈ। ਪੈਂਦੀ ਰੇਡ ਦੀਪ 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 ਕਰਦਾ ਹੋਇਆ ਕੋਸ਼ਿਸ਼ ਹੈ। ਲੱਭੀ ਦੇ ਦੀਪ, ਲੱਭੀ ਦੇ ਦੀਪ। ਕੈਮਰੇ ਫੋਕਸ ਨੇ, ਦੁਨੀਆ ਦੀਆਂ ਨਿਗਾਹਾਂ ਗੱਡੀਆਂ ਆਈਆਂ ਜ਼ਿਲ੍ਹੇ ਫਰੀਦਕੋਟ ਦੀ ਧਰਤੀ। ਵਾਹ ਗੱਭਰੂ ਹੈ, ਜ਼ੋਰ ਤੇ ਜਵਾਨੀ ਔਰ ਉਮਰਾਂ ਦਾ ਖੇਡ ਬਈ, ਜਿਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਵੀ।
ਜਿਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਵੀ। ਐਨ ਕਹਿੰਦੇ ਸਾਨ੍ਹਾਂ ਵਾਲੀਆਂ ਟੱਕਰਾਂ ਆ। ਕਹਿੰਦੇ ਕਬੱਡੀ ਸੱਤਰ ਕਿਲੋ ਦੇ ਮੈਚ ਖੇਡੇ ਜਾ ਰਹੇ ਹੈ। ਨਵੇਂ ਕਿਲੇ ਪਿੰਡ ਦੀ ਧਰਤੀ ਹੈ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਪਿੰਡ ਹੈ ਕਿ ਵੇਖ ਫਰੀਦ ਦਾ ਜੇਠੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਤਰ ਕਹੀਏ ਕਿਸ, ਸਾਈਂ ਬਾਝੋਂ ਆਪਣੇ ਵੇਤਰ ਕਹੀਏ ਕਿਸ। ਆਖਰੀ ਦਾ ਮਾਨ ਸਿੰਘ ਵਾਲਾ ਪਿੰਡ ਹੈ, ਇਹਨੂੰ ਗੁਰਦਾਸ ਆਖਦੇ ਆ। ਉਹ ਸਾਹਮਣੇ ਗੁਰਦਾਸ ਸਾਹਿਬ ਨੇ ਰੇਡ ਪਾ ਰਿਹਾ, ਪਰ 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 ਆ ਖਿਡਾਰੀ ਨੂੰ ਅੰਬੂ ਆਖਦੇ ਆ। ਉਹ ਸਾਹਮਣੇ ਭਾਂਗਰਾ ਵਾਲਾ ਅੰਬੂ ਕੋਸ਼ਿਸ਼ ਕਰਦਾ ਹੋਇਆ, ਪਰ ਅੰਕ ਵਿਖਦੇ ਵੀ ਨੌਜਵਾਨ ਧਾਵੀ ਆਪਣੀ ਟੀਮ ਲਈ ਜੁੜ ਗਿਆ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ। ਅਗਲੀ ਰੇਡ ਪਾਉਣ ਦੇ ਲਈ ਲੈ ਵੀ ਲੱਖਿਆ ਨੌਜਵਾਨ ਵੱਧ ਗਿਆ ਤੇ ਕਰਦੇ ਸੁੱਕ।
ਲਵਲੀ ਰੇਡ ਪਾਉਣ ਲਈ ਕਹਿੰਦੇ ਅਭੀ ਸਲੀਰੇ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਇੱਕ ਪ੍ਰਬੰਧਕ ਵੀਰਾਂ ਵੱਲੋਂ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ, ਸੱਤਰ ਦੀਆਂ ਟੀਮਾਂ ਦਾ ਵੇਟ ਕਰਵਾ ਲੈਣ ਦੀ। ਸੱਤਰ ਦੀਆਂ ਟੀਮਾਂ ਨੂੰ ਪਲੀਜ਼ ਬੇਨਤੀ ਕਰਦੇ, ਟੀਮਾਂ ਦਾ ਵੇਟ ਕਰਵਾ ਲੈਣ ਦੀ। ਇਹ ਆ ਅਭੀ ਕਹਿੰਦੇ ਸਲੀਰੇ ਦੀ ਧਰਤੀ ਦਾ ਇੱਕ ਜਾਂਦਰ ਪੁਆਇੰਟ ਦੇ ਖਿਡਾਰੀ ਨੇ। ਵਾਅਦੇ ਕਰਦੇ ਆ, ਜਿਹੜੇ ਖਿਡਾਰੀ ਕੱਲ ਨੂੰ ਬੈਸਟ ਹੋਣਗੇ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਜਿਹੜੇ ਕਰਮਾਂ ਭਾਗਾਂ ਵਾਲੇ ਖਿਡਾਰੀ ਹੋਣਗੇ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਮੇਰੇ ਵੀਰੋ। ਲਓ ਅਗਲੀ ਰੇਡ ਪਾਉਣ ਲਈ ਕਹਿੰਦੇ ਗੁਰਦਾਸ ਮਾਨ ਸਿੰਘ ਵਾਲੀਆ ਖੇਡ ਮੈਦਾਨ ਦੇ ਵਿੱਚ ਵਧੇਗਾ। ਕਿਤੇ ਬਾਕੀਪੁਰੀਏ ਗੁਰਦਾਸ ਦੇ ਮਾਝੇ ਵੱਲ ਦੇ ਚਰਚੇ ਹੁੰਦੇ ਨੇ। ਤਿੰਨਾਂ ਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਏਗਾ? ਦੁਨੀਆ ਦੀਆਂ ਨਿਗਾਹਾਂ ਗੱਡੀਆਂ ਆਈਆਂ, ਮੇਲਾ ਚੋਟੀ ਦਾ, ਪ੍ਰਬੰਧ ਵੀ ਚੋਟੀ ਦੇ ਆ ਮੇਰੇ ਵੀਰੋ। ਪੈਂਦੀ ਰੇਡ ਲੱਭਾ ਤੇ ਗੁਰਦਾਸ, ਲੱਭਾ ਤੇ ਗੁਰਦਾਸ। ਪੈਂਦੀ ਕਬੱਡੀ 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 ਕਬੱਡੀ। ਵਾਹ ਗੱਭਰੂ ਹੈ,
ਵਾਹ ਗੱਭਰੂਆ, ਇਹਨੂੰ ਗੁਰਦਾਸ ਆਖਦੇ ਆ। ਬੇਨਤੀ ਹੈ ਜੀ ਕਾਂਗਾ ਤੇ ਨੱਥੂ ਵਾਲਾ ਵੀ ਬਾਬਾ ਜੀ ਇਸ ਮੁਕਾਬਲੇ ਦੇ ਵਿੱਚੋਂ
ਸੇਖੇ ਦੀ ਟੀਮ ਜੇਤੂ ਆ ਜੀ, ਨੋਟ ਕਰੋ ਭਾਜੀ।
ਬਾਈ ਜੀ ਇਸੇ ਰੇਟ ਤੇ ਜਿਹੜੀ ਜਿੱਤ ਹਾਰ ਹੋਈ ਹੈ ਇਸ ਮੁਕਾਬਲੇ ਦੇ ਵਿੱਚੋਂ।